Punjab ਦਾ ਸਾਬਕਾ ਗੈਂਗਸਟਰ LAKHA SIDANA, ਜੋ ਅੱਜਕੱਲ੍ਹ ਸਮਾਜ ਸੇਵੀ ਬਣ ਗਿਆ ਹੈ ਤੇ ਪੰਜਾਬੀ ਬੋਲੀ ਦੇ ਹੱਕ 'ਚ ਅਕਸਰ ਹੀ ਆਵਾਜ਼ ਚੁੱਕਦਾ ਰਹਿੰਦਾ ਹੈ, ਤੇ ਹੁਣ ਪੰਜਾਬੀ ਸਾਹਿਤ ਕਾਨਫਰੰਸ 'ਚ LAKHA SIDANA ਨੇ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਤੇ ਸੁਰਜੀਤ ਪਾਤਰ ਦੇ ਨਾਲ-ਨਾਲ ਮਹਾਰਾਣੀ ਪਰਨੀਤ ਕੌਰ ਤੇ ਹੀ ਸਵਾਲ ਖੜੇ ਕਰ ਦਿੱਤੇ। ਸਭ ਦੇ ਸਾਹਮਣੇ ਬੋਲਦਿਆਂ LAKHA SIDANA ਨੇ ਕਿਹਾ ਕਿ ਦੋ ਯੂਨੀਵਰਸਿਟੀਆਂ ਨੇ, ਇੱਕ ਇਜ਼ਰਾਈਲ ਦੀ ਤੇ ਦੂਜੀ ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ, ਜੋ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਹੋਂਦ 'ਚ ਆਈ ਸੀ, ਤੇ ਇੱਥੇ ਖੁਦ ਦੀ ਵੈਬਸਾਈਟ ਅੰਗਰੇਜ਼ੀ 'ਚ ਹੈ ਤੇ ਸਾਰੇ ਕਾਗਜ਼ ਤੇ ਫਾਰਮ ਵੀ ਅੰਗਰੇਜ਼ੀ 'ਚ ਹੀ ਭਰੇ ਜਾਂਦੇ ਨੇ।
ਅੱਜ ਵਿਸ਼ਵ ਪੰਜਾਬੀ ਸਾਹਿਤ ਕਾਨਫਰੰਸ ਹੋ ਰਹੀ ਆ ਸਾਡੀ ਪੰਜਾਬੀ ਜ਼ਬਾਨ ਨੂੰ, ਸਾਡੇ ਸਾਹਿਤ ਨੂੰ ਦੁਨੀਆ ਦੇ ਵਿੱਚ ਪ੍ਰਫੁੱਲਤ ਕਰਨ ਦੇ ਲਈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਦੁਨੀਆ ਦੀਆਂ ਦੋ ਯੂਨੀਵਰਸਿਟੀਆਂ ਨੇ, ਇੱਕ ਇਜ਼ਰਾਈਲ ਦੀ ਤੇ ਦੂਜੀ Punjab ਦੀ ਪੰਜਾਬੀ ਯੂਨੀਵਰਸਿਟੀ, ਜਿਹੜੀ ਪੰਜਾਬੀ ਜ਼ਬਾਨ ਨੂੰ, ਪੰਜਾਬੀ ਸਾਹਿਤ ਨੂੰ ਪ੍ਰਫੁੱਲਤ ਕਰਨ ਦੇ ਲਈ ਬਣਾਈ ਗਈ ਸੀ। ਪਰ ਕੀ ਉਹ ਯੂਨੀਵਰਸਿਟੀ ਆਪਣੇ ਵਾਅਦਿਆਂ ਤੇ ਖਰੀ ਉਤਰ ਰਹੀ ਹੈ? ਵਾਈਸ ਚਾਂਸਲਰ ਸਾਹਿਬ, ਮੇਰਾ ਤੁਹਾਨੂੰ ਸਵਾਲ ਆ, ਪੰਜਾਬੀ ਯੂਨੀਵਰਸਿਟੀ ਦੀ ਵੈਬਸਾਈਟ ਉਹ ਵੀ ਅੰਗਰੇਜ਼ੀ 'ਚ, ਕੋਈ ਰਸੀਦ ਲੈਣੀ ਹੋਵੇ ਉਹ ਵੀ ਅੰਗਰੇਜ਼ੀ 'ਚ, ਜਿੰਨੇ ਬੋਰਡ ਲੱਗੇ ਹੋਏ ਉਹ ਵੀ ਅੰਗਰੇਜ਼ੀ 'ਚ, ਇੱਕ ਵੀ ਸ਼ਬਦ ਸਾਨੂੰ ਪੰਜਾਬੀ 'ਚ ਨਹੀਂ ਮਿਲ ਰਿਹਾ। ਤੇ ਅਸੀਂ ਗੱਲਾਂ ਵੱਡੀਆਂ ਵੱਡੀਆਂ ਕਰ ਰਹੇ ਹਾਂ ਕਿ ਅਸੀਂ ਪੰਜਾਬੀ ਜ਼ਬਾਨ ਨੂੰ ਪ੍ਰਫੁੱਲਤ ਕਰ ਰਹੇ ਹਾਂ।
ਉੱਥੇ ਇਸ ਮੌਕੇ ਲੱਖੇ ਸਿਧਾਣਾ ਨੇ ਸੁਰਜੀਤ ਪਾਤਰ ਤੇ ਵੀ ਸਵਾਲ ਖੜੇ ਕੀਤੇ ਕਿ ਪਾਤਰ ਸਾਹਿਬ ਨੇ ਛੇ ਮਹੀਨੇ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ Punjab ਦੇ ਜਿਹੜੇ ਸਕੂਲਾਂ 'ਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ, ਉਸ ਨੂੰ ਲੈ ਕੇ ਸਰਕਾਰ ਕੋਲੋਂ ਮੁੱਦਾ ਚੁੱਕਣਗੇ, ਪਰ ਨਹੀਂ ਕੀਤਾ। ਤੇ ਮਹਾਰਾਣੀ ਪਰਨੀਤ ਕੌਰ ਨੂੰ ਕਿਹਾ ਕਿ ਪੰਜਾਬੀ ਯੂਨੀਵਰਸਿਟੀ ਤਿੰਨ ਸੌ ਕਰੋੜ ਦੇ ਘਾਟੇ 'ਚ ਹੈ, ਸਭ ਲੈਕਚਰ ਦੇ ਕੇ ਚਲੇ ਜਾਂਦੇ ਨੇ ਪਰ ਕੋਈ ਕੁਝ ਨਹੀਂ ਕਰਦਾ।
ਦੂਜੀ ਬੇਨਤੀ ਜੀ, ਪਾਤਰ ਸਾਹਿਬ, ਬੜੇ ਸਤਿਕਾਰ ਤੋਂ ਤੁਸੀਂ ਬਹੁਤ ਸਾਹਿਤ ਲਿਖਿਆ, ਪੰਜਾਬੀ ਜ਼ਬਾਨ ਦੀ ਬੜੀ ਸੇਵਾ ਕੀਤੀ ਹੈ। ਮੈਂ ਤੁਹਾਨੂੰ ਚੰਡੀਗੜ੍ਹ ਮਿਲਿਆ ਸੀ, ਸ਼ਾਇਦ ਤੁਹਾਡੇ ਯਾਦ ਹੋਵੇ, ਚੇਅਰਮੈਨ ਹੋ, ਸਰਕਾਰੀ ਕੁਰਸੀ ਤੇ ਬੈਠੇ ਹੋ। ਇੱਕ ਸਵਾਲ ਕੀਤਾ ਸੀ ਕਿ ਜਨਾਬ ਸਾਡੇ ਸਕੂਲਾਂ ਦੇ ਵਿੱਚ ਪੰਜਾਬੀ ਜ਼ਬਾਨ ਦਾ ਬੜਾ ਮਾੜਾ ਹਾਲ ਆ, ਪੰਜਾਬੀ ਬੋਲਣ ਤੇ ਪਾਬੰਦੀ, ਪੰਜਾਬੀ ਬੋਲਣ ਤੇ ਜੁਰਮਾਨੇ, ਪੰਜਾਬੀ ਪੜ੍ਹਾਈ ਨਹੀਂ ਜਾਂਦੀ। ਮੈਂ ਤੁਹਾਨੂੰ ਇਹੀ ਬੇਨਤੀ ਕੀਤੀ ਸੀ ਕਿ ਸਰਕਾਰ ਦੇ ਕੋਲੇ ਤੁਸੀਂ ਇਹ ਗੱਲ ਬਹੁਤ ਚੰਗੀ ਤਰੀਕੇ ਨਾਲ ਉਠਾ ਸਕਦੇ ਹੋ। ਤੁਸੀਂ ਇੱਕ ਮੈਨੂੰ ਵਾਅਦਾ ਕਰਕੇ ਮੋੜਤਾ ਸੀ, ਪਰ ਉਹਨਾਂ ਗੱਲਾਂ ਨੂੰ ਛੇ ਮਹੀਨੇ ਬੀਤ ਗਏ, ਹਾਲ ਤੱਕ ਉਹਨਾਂ ਤੇ ਕੋਈ ਅਮਲ ਨਹੀਂ ਹੋਇਆ। ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸਲ ਰੂਪ ਦੇ ਵਿੱਚ ਸਾਨੂੰ ਜੇ ਸਾਡੀ ਜ਼ਬਾਨ ਦੀ ਸੇਵਾ ਕਰਨੀ ਹੈ, ਸਾਡੀ ਜ਼ਬਾਨ ਨੂੰ, ਸਾਡੇ ਸਾਹਿਤ ਨੂੰ ਬਚਾਉਣਾ, ਤੇ ਆਹ ਆਹ ਕਾਨਫਰੰਸਾਂ ਬੰਦ ਕਮਰਿਆਂ ਦੇ ਵਿੱਚ ਕਰਕੇ ਨਹੀਂ ਗੱਲਾਂ ਬਣਨੀਆਂ, ਮੈਦਾਨ ਦੇ ਵਿੱਚ ਆਏ ਕਰਨਾ ਚਾਹੀਦਾ। ਮੈਂ ਇੱਕ ਚਾਹੂੰਗਾ ਵਾਈਸ ਚਾਂਸਲਰ ਸਾਹਿਬ ਤੋਂ, ਪਾਤਰ ਸਾਹਿਬ ਤੋਂ ਕਿ ਮੇਰੇ ਸਵਾਲਾਂ ਦੇ ਜਵਾਬ ਜ਼ਰੂਰ ਦਿਓ, ਗੱਲਾਂ ਨੂੰ ਗੋਲ ਨਾ ਕਰੋ। ਦੂਜੀ ਬੇਨਤੀ, ਮੈਂ ਲਾਸਟ ਸਵਾਲ ਕਰਨਾ ਚਾਹੁੰਦਾ। ਮੈਂ ਪੁੱਛਣ ਵਾਲਾ ਸਵਾਲ ਸੀਗਾ ਇਹ ਪਰਨੀਤ ਕੌਰ ਤੋਂ, ਮੈਂ ਲੇਟ ਹੋ ਗਿਆ, ਚਲੇ ਗਏ। ਆਉਂਦੇ ਆ, ਲੈਕਚਰ ਝਾੜ ਕੇ ਚਲੇ ਜਾਂਦੇ ਆ। ਤਿੰਨ ਸੌ ਕਰੋੜ ਦੇ ਘਾਟੇ 'ਚ ਯੂਨੀਵਰਸਿਟੀ, ਜਿੰਨੇ ਸਾਡੇ ਖੋਜ ਵਿਭਾਗ ਨੇ ਉਹ ਬੰਦ ਹੋਏ ਪਏ ਨੇ, ਸਾਡੀਆਂ ਸੱਭਿਆਚਾਰਕ ਸਰਗਰਮੀਆਂ ਬੰਦ ਨੇ, ਸਾਡੀਆਂ ਸਪੋਰਟਸ ਦੀਆਂ ਸਰਗਰਮੀਆਂ ਬੰਦ ਨੇ। ਕੀ ਫਾਇਦਾ ਇਹਨਾਂ ਨੂੰ ਬੁਲਾ ਕੇ ਇੱਥੇ ਸੱਦਣ ਦਾ ਜੀ? ਮੈਂ ਆਹ ਸੱਜਣ ਬੈਠੇ ਨੇ ਕੈਨੇਡਾ ਅਮਰੀਕਾ ਵਾਲੇ, ਤੁਹਾਡੇ ਅੱਗੇ ਬੇਨਤੀ ਕਰਦਾ, ਤੁਸੀਂ ਤਿਲ ਫੁੱਲ ਦੇ ਕੇ ਯੂਨੀਵਰਸਿਟੀ ਨੂੰ ਅੱਗੇ ਚਲਾ ਲਓ।
LAKHA SIDANA ਦਾ ਕਹਿਣਾ ਸੀ ਕਿ ਸਵਾਲ ਉਸਦੇ ਨਹੀਂ ਬਲਕਿ ਸਮੁੱਚੇ ਪੰਜਾਬੀਆਂ ਦੇ ਨੇ ਤੇ ਉਸ ਦਾ ਜਵਾਬ ਵੀ ਮਿਲਣਾ ਚਾਹੀਦਾ ਹੈ, ਜਿਸ ਤੋਂ ਬਾਅਦ ਸਾਰਿਆਂ ਨੇ ਹਾਲ 'ਚ LAKHA SIDANA ਲਈ ਤਾੜੀਆਂ ਮਾਰੀਆਂ।
ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।